ਮੈਂ ਕੀਤਾ 2:45 ਵਜੇ।
ਗਾਇਸ, ਹੁਣ ਆਪਾਂ, ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB _vloger channel ਵਿੱਚ। ਗਾਇਸ, ਅੱਜ ਆਪਾਂ ਖੇਡਣ ਚੱਲੇ ਆ ਬੈਟ ਬਾਲ। ਚੈੱਕ ਕਰੋ, ਮੌਸਮ ਬੱਦਲ ਹੋਇਆ ਸੀ। ਮੈਂ ਕਿਹਾ ਨੂਰ ਚੱਲਦੇ ਆ ਖੇਡਣ।
ਰਾਤ ਨੂੰ ਬਲੈਕ ਆਊਟ।
ਹਾਂ, ਰਾਤ ਨੂੰ ਗਾਇਸ ਬਲੈਕ ਆਊਟ ਹੋਇਆ ਤੇ ਕੁਝ ਨਹੀਂ ਆ। ਤੇ ਚੱਲਦੇ ਆ ਗਾਇਸ ਹੁਣ ਘਰੇ, ਘਰੇ ਕਹਿਣਾ ਗਰਾਊਂਡੇ, ਤੇ ਤੁਹਾਨੂੰ ਗਰਾਊਂਡੇ ਜਾ ਕੇ ਮਿਲਦੇ ਆ। ਚਾਚਾ, ਸਤਿ ਸ੍ਰੀ ਅਕਾਲ।
ਓ ਚਾਚੂ, ਮਾਸਕ ਲਾਇਆ ਤੂੰ?
ਹਾਂ ਹਾਂ।
ਕਰੋਨਾ ਆ ਗਿਆ।
ਐ ਨਹੀਂ ਚੁੱਕ ਕੇ ਲੈ ਜਾਣਾ ਵੱਜ ਗਏ। ਗਾਇਸ, ਆਪਾਂ ਆ ਚੁੱਕੇ ਹਾਂ, ਪਰ ਇੱਥੇ ਦੇ ਆ ਵੱਡੇ ਬੱਚੇ ਖੇਡਣ, ਵੱਡੇ ਵੱਡੇ ਮੁੰਡੇ ਦੇ ਖੇਡਣ ਗਾਇਸ। ਤੇ ਹਾਂ, ਆਪਣੇ ਅਜੇ ਬੰਦੇ ਆਏ ਨਹੀਂ, ਜਦੋਂ ਆਉਣਗੇ ਆਪਣੇ ਯਾਰ ਬੇਲੀ ਉਦੋਂ ਖੇਡਾਂਗੇ ਤਾਂ ਆਪਾਂ ਗਰਾਊਂਡੇ। ਤੇ ਹੁਣ ਫਿਰ ਮੈਂ ਕਿਹਾ ਚੱਲ ਪਾਰਕ ਚ ਆ ਜਾਈਏ, 2 ਮਿੰਟ ਨਜ਼ਾਰੇ ਲਈਏ ਜ਼ਿੰਦਗੀ ਦੇ। ਗਾਇਸ, ਆਪਣਾ ਮੈਚ ਲੱਗ ਚੁੱਕਿਆ ਤਾਂ ਆਪਣੀ ਬੈਟਿੰਗ ਆ ਚੁੱਕੀ ਹੈ। ਹਾਂ ਵਧੀਆ ਆਪਣਾ ਖੇਡ। ਤੇ ਇਹ ਕਰਾਊਗਾ ਆਪਣੀ ਬੋਲਿੰਗ, ਅਸੀਂ ਕਰਾਂਗੇ ਆਪਣੀ ਬੈਟਿੰਗ। ਕਰਦੇ ਗਾਇਸ ਬੈਟਿੰਗ, ਫਿਰ ਤੁਹਾਨੂੰ ਮਿਲਦੇ ਬਾਅਦ ਚ।
ਬੜੀ ਦੇਰ ਬਾਅਦ ਲਾਂਦੀ। ਜਾ ਵੱਡੇ। ਓ ਭਾਈ, ਆ ਰਹੀ ਯਾਰ, ਚੌਕਾ। ਬੜੇ ਵਧੀਆ ਸਕੋਰ ਲਾਤੇ।
ਗਾਇਸ, ਆਪਣੇ 72 ਰਨ ਹੋ ਚੁੱਕੇ ਆ, ਹੁਣ ਉਹਨਾਂ ਦੀ ਵਾਰੀ ਹੈ। ਗਾਇਸ, ਹੁਣ ਆਪਾਂ ਕਰਦੇ ਫੀਲਡਿੰਗ ਤੇ ਤੁਹਾਨੂੰ ਬਾਅਦ ਚ ਮਿਲਦੇ ਆ। ਹੁਣ ਆਪਾਂ ਖੇਡਣ ਲੱਗੇ ਨਵਾਂ ਮੈਚ, ਹੁਣ ਤੁਹਾਨੂੰ ਜਿੱਤ ਗਏ ਦੂਜਾ ਮੈਚ, ਹੁਣ ਆਪਾਂ ਆਹ ਮੈਚ ਵੀ ਜਿੱਤ ਜਾਣਾ, ਫਿਰ ਤੁਹਾਨੂੰ ਮਿਲਦੇ ਬਾਅਦ ਚ। ਗਾਇਸ, ਤੁਹਾਨੂੰ ਪਤਾ ਮੀਂਹ ਜਿਸ ਤਰ੍ਹਾਂ ਗਰਾਊਂਡ ਵਿੱਚ ਮੀਂਹ ਪੈ ਗਿਆ ਸੀ, ਇਸ ਕਰਕੇ ਹੁਣ ਆਪਾਂ ਮੈਚ ਬੰਦ ਕਰਕੇ ਆ ਚੁੱਕੇ ਹਾਂ। ਅਨੀਕੇਤ ਭਾਜੀ ਹੁਣ ਚੱਲੇ ਨੇ ਘਰੇ, ਮੈਨੂੰ ਤੇ ਨੂਰ ਨੂੰ ਛੱਡਣਾ ਸੀ। ਚਲਿਏ ਗਾਇਸ, ਹੁਣ ਆਪਾਂ ਘਰੇ। ਬਾਏ ਬਾਏ ਦੋਸਤੋ। ਹਾਂਜੀ ਦੋਸਤੋ, ਮੈਂ ਆ ਕੇ ਤੇ ਨਹਾ ਧੋ ਕੇ ਹੁਣ ਮੈਂ ਰੈਡੀ ਹੋ ਚੁੱਕਾ ਤੇ ਰੋਟੀ ਪਾਣੀ ਵੀ ਖਾ ਲਿਆ, ਆਲੂ ਵਾਲੀਆਂ ਬਣਾਈਆਂ ਸੀ ਗਾਇਸ, ਹੁਣ ਖਾ ਲਈਆਂ। ਵੱਜੇ ਨੇ 11 ਤੇ ਹੁਣ ਅੱਗੋਂ ਇਹਨੇ ਕੀ ਕਰਨਾ ਹੈ, ਲਾਈਵ ਸਟ੍ਰੀਮ ਮੈਂ ਕਰਨੀ ਆ, ਉਹ ਮੈਂ ਕਰ ਲਈ ਥੋੜ੍ਹੀ ਜਿਹੀ, 17, ਅੱਧੇ ਘੰਟੇ ਦੀ ਕੀਤੀ ਬਸ, ਪਰ ਜਿਹੜੀ YouTube ਤੇ ਚੜ੍ਹੀ ਉਹ 17 ਮਿੰਟ ਦੀ ਚੜ੍ਹੀ ਹੈ। ਤੇ ਹੁਣ ਮੈਨੇ ਕੀ ਕਰਦੇ, ਮੌਸਮ ਤੇ ਗਾਇਸ ਬਹੁਤ ਸੋਹਣਾ ਹੋਇਆ, ਚੈੱਕ ਕਰੋ। ਤੇ ਮਿਲਦੇ ਤੁਹਾਨੂੰ ਹੁਣ ਗਾਇਸ ਬਾਅਦ ਵਿੱਚ।
ਗਾਇਸ, ਭਰਾ ਤੁਹਾਡਾ ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਤੇ ਹੁਣ ਮੈਂ ਪੜ੍ਹ ਪੁੜ੍ਹ ਲਿਆ ਤੇ ਪੜ੍ਹ ਪੁੜ੍ਹ ਕੇ ਮੈਂ ਸੌਂ ਗਿਆ ਹਾਂ। ਤੇ ਗਾਇਸ, ਹੁਣ ਮੈਂ ਚੱਲਾਂ ਟਿਊਸ਼ਨ ਤੇ, ਟਿਊਸ਼ਨ ਦਾ ਟਾਈਮ ਹੋ ਚੁੱਕਾ ਹੈ। ਅੱਜ ਟਿਊਸ਼ਨ ਦਾ ਟਾਈਮ ਫਿਰ ਤੋਂ 4 ਵਜੇ ਦਾ, ਜਾਣਾ ਪੈਣਾ। ਚੱਲਦੇ ਗਾਇਸ ਟਿਊਸ਼ਨ ਤੇ, ਤੁਹਾਨੂੰ ਮਿਲਦੇ ਹਾਂ ਸਿੱਧਾ ਟਿਊਸ਼ਨ ਤੋਂ ਆ ਕੇ ਗਾਇਸ। ਤੇ ਚਲੀਏ ਗਾਇਸ ਥੱਲੇ। ਲੈ ਕੇ ਆ ਤੂੰ ਭਰਾ, ਅਸੀਂ ਆ ਗਏ। ਗਾਇਸ, ਆਪਾਂ ਟਿਊਸ਼ਨ ਤੋਂ ਆ ਚੁੱਕੇ ਹਾਂ ਤੇ ਹੁਣ ਆਪਾਂ ਖੇਡਣ ਲੱਗੇ ਫਿਰ ਤੋਂ ਬੈਟ ਬਾਲ। ਤੇ ਹੈਂ? ਆ ਲੈ ਲੈ, ਜਾ ਲੈ ਗਿਆ। ਤੇ ਚੱਲਦੇ ਗਾਇਸ, ਆਪਾਂ ਬੈਟ ਬਾਲ ਖੇਡਦੇ ਹਾਂ। ਗਾਇਸ, ਇੱਕ ਇੱਕ ਓਵਰ ਫਿਰ ਤੋਂ ਆ, ਉਹ ਪਿੱਛੇ ਤੂੰ ਇੱਥੇ ਖਲੋ ਤੇ ਮੈਂ ਬਾਲ ਕਰਾਉਣਾ ਹੈ। ਤੇ ਹਾਂ, ਇੱਕ ਇੱਕ ਓਵਰ ਬੜਾ ਆ।
ਮੈਂ ਲਾਸਟ ਵਾਲੀ ਲੈਣੀ।
ਲੈ।
ਨਹੀਂ, ਤੀਜੀ। ਤੇਰੇ ਤੋਂ ਬਾਅਦ ਮੇਰੀ।
ਉਹ ਪਤਾ ਗੱਲ ਕੀ, ਕੈਮਰਾ ਹੱਥ 'ਚ ਫੜਿਆ ਹੁੰਦਾ ਫਿਰ ਰੋਜ਼ਾਂ। ਹੁਣ ਮੈਂ ਕੈਮਰੇ ਤੋਂ ਬਿਨਾਂ ਬਣਾ ਗਾਇਸ, ਬਾਲਾਂ ਨਹੀਂ ਸਹੀ ਪੈਂਦੀਆਂ। ਜੀ ਦੋਸਤੋ, ਹੁਣ ਮੈਂ ਘਰ ਆ ਚੁੱਕਾ ਹਾਂ ਤੇ ਘਰ ਆ ਕੇ ਮੈਨੂੰ ਘਰਦਿਆਂ ਨੇ ਕੰਮ ਦਿੱਤਾ ਆਪਣਾ ਦੁੱਧ ਲੈ ਕੇ ਆਉਣ ਦਾ। ਲਾਈਏ ਗਾਇਸ ਦੁੱਧ, ਫੜੀਏ ਚਾਬੀ, ਚੱਲੀਏ ਬਾਹਰ। ਚਲੀਏ, ਆ ਰਿਹਾ ਛੇਤੀ। ਗਾਇਸ, ਆਪਾਂ ਹੁਣ ਦੁੱਧ ਦੁੱਧ ਲੈ ਕੇ ਆ ਚੁੱਕੇ ਤੇ ਹੁਣ ਆਪਾਂ ਚੱਲੇ ਆਂ ਬਾਹਰ ਤੇ ਚੱਲਦੇ, ਤੁਹਾਨੂੰ ਹੁਣ ਮਿਲਦੇ ਆਂ ਘੜੀ ਕੁ ਨੂੰ। ਗਾਇਸ, ਤੁਹਾਨੂੰ ਪਤਾ ਪੈਟਰੋਲ ਬਟਾਲੇ 'ਚ ਮੁੱਕ ਚੁੱਕਿਆ ਸਾਰੀ ਥਾਵਾਂ ਤੇ। ਅਸੀਂ ਗਏ ਹਾਂ ਪੈਟਰੋਲ ਪਤਾ ਕਰਨ, ਪਰ ਪੈਟਰੋਲ ਮੁੱਕ ਗਿਆ। ਹੁਣ ਵੇਹਨੇ ਜਿੱਦਣ ਆਊਗਾ ਫਿਰ ਪਵਾਉਣਾ ਗਾਇਸ। ਉਹ ਉਦਾਂ ਹੈਗਾ ਅਜੇ ਪੈਟਰੋਲ, ਪਰ ਆਪਾਂ ਮੇਨ ਜਿਹੜਾ ਕੰਮ ਹੁੰਦਾ ਹੀ ਲੈਣ ਚੱਲੇ। ਹਾਂਜੀ ਦੋਸਤੋ, ਹੁਣ ਮੈਂ ਚੱਲਾਂ ਗੁਰਦੁਆਰੇ ਤੇ ਨੂਰ ਵੀ ਆਪਣੇ ਘਰੇ ਚੱਲਾ। ਸਾਰੇ ਚੱਲ ਗਏ ਆਪਣੇ ਘਰੇ, ਮੈਂ ਹੁਣ ਗੁਰਦੁਆਰੇ ਚੱਲਾਂ। ਤੇ ਮੈਨੂੰ ਲੱਗਦਾ ਅਰਦਾਸ ਹੁੰਦੀ ਆ ਸ਼ਾਇਦ, ਨਹੀਂ। ਚੱਲਦੇ ਗਾਇਸ ਗੁਰਦੁਆਰੇ, ਫੇਰ ਹੀ ਪਤਾ ਲੱਗਾ। ਆਪਾਂ ਗੁਰਦੁਆਰੇ ਆ ਚੁੱਕੇ ਤੇ ਮੇਰੇ ਵੀਰ ਭਰਾ ਮੈਨੂੰ ਮਿਲ ਚੁੱਕੇ ਨੇ ਸਾਰੇ। ਤੇ ਹੁਣ ਆਪਾਂ ਚੱਲਦੇ ਹਾਂ ਉੱਤੇ ਤੇ ਆ ਚੈੱਕ ਕਰੋ। ਚੱਲਦੇ ਗਾਇਸ। ਮੈਨੂੰ ਤਾਂ ਆਈ ਨਹੀਂ ਭਰਾ ਆਵਾਜ਼ ਹੂਟਰਾਂ ਦੀ।
ਸਾਡੇ ਉੱਥੇ ਆਈ ਆ।
ਤੁਹਾਡੇ ਆਈ? ਗਾਇਸ, ਆਪਾਂ ਸੁੱਖ ਆਸਣ ਕਰਾ ਲਏ ਤੇ ਹੁਣ ਆਪਾਂ ਫਿਰ ਤੋਂ ਚੱਲੇ ਘਰੇ। ਤੇ ਅੱਜ ਸਿਰਫ ਬਲੈਕ ਆਊਟ, ਅੱਜ ਕੋਈ ਮੌਕ ਡਰਿਲ ਨਹੀਂ। ਚੱਲਦੇ ਗਾਇਸ ਘਰੇ, ਤੁਹਾਨੂੰ ਮਿਲਦੇ ਆ ਹੁਣ ਬਾਅਦ ਵਿੱਚ। ਨਿਆਣੇ ਗਲੀ 'ਚ ਗਏ ਚੀਕਾਂ ਦੇ ਮਾਰਨ, ਇਹਨਾਂ ਨੂੰ ਥੋੜਾ ਸਮਝਾਈਏ ਭਰਾਵਾ। ਆਹ ਵੇ ਨਾਈਟ ਵਿਜ਼ਨ ਕਿੱਡਾ ਵਧੀਆ ਇਹਦੇ ਵਿੱਚ, ਫੋਨ ਦੇ ਵਿੱਚ। ਚਲੀਏ ਗਾਇਸ ਘਰੇ। ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਹੁਣਾ ਪਰਨਾ ਪੁਰਨਾ। ਤਾਂ ਤੁਹਾਨੂੰ ਮਿਲਦਾ ਨੈਕਸਟ ਵਲੌਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.